ਆ ਨਵਾਂ ਖੁੱਲਾ, ਚੱਲ ਪਿੱਛੇ ਰੱਖ ਲੈਣੇ ਗੱਡੀ ਆਪਾਂ, ਕੀ ਕਰਨੀ ਅੱਗੇ ਕੱਢ ਕੇ।
ਰੈਸਟੋਰੈਂਟ।
ਕੀ ਆ?
ਇਹ ਰੈਸਟੋਰੈਂਟ ਆ ਜਾਂ ਰਿਜ਼ੋਰਟ ਆ ਜਾਂ ਕੀ ਆ ਜਾਂ ਮੋਲ ਆ?
ਪਤਾ ਲੱਗ ਜੂ, ਅੱਜ ਪਹਿਲੀ ਵਾਰ ਆਏ ਆਪਾਂ।
ਗਾਇਸ, ਮੈਨੂੰ ਤਾਂ ਲੱਗਦਾ ਮੋਲ ਹੀ ਆ, ਇਹਦੇ ਵਿੱਚ ਕੱਪੜੇ ਵੀ ਸਭ ਕੁਝ ਮਤਲਬ ਕਿ ਮਿਲਦਾ ਵਾ ਤੇ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਹਾਂਜੀ, ਆ ਜਿਹੜੀ ਤੁਸੀਂ ਫੋਟੋ ਵੇਖੀ ਆ, ਇਹ ਆ ਮੁਸ਼ਕੀ ਦਾ ਰਿਪਲਾਈ। ਇਹਨੇ YouTube ਉੱਤੇ ਪੋਸਟ ਪਾ ਕੇ ਜਿਹੜਾ ਆਪਦੇ ਐਕਸ ਹਸਬੈਂਡ ਨੂੰ ਰਿਪਲਾਈ ਦਿੱਤਾ, ਜੋ ਵੀ ਉਹਨੇ ਇਹਦੇ ਐਕਸ ਹਸਬੈਂਡ ਨੇ ਇਹਦੀ ਪੋਲ ਖੋਲ੍ਹੀ ਹੈ, ਜੋ ਵੀ ਇਹਦੇ ਬਾਰੇ ਦੱਸਿਆ, ਉਹਨੂੰ ਇਹਨੇ ਰਿਪਲਾਈ ਦਿੱਤਾ। ਤੇ ਇਹਨੇ ਰਿਪਲਾਈ ਵਿੱਚ ਕੀ ਦਿੱਤਾ? ਇਹਨੇ ਕਿਹਾ ਵੀ ਮੈਂ ਸਹੀ ਟਾਈਮ ਆਉਣ 'ਤੇ ਰਿਪਲਾਈ ਦਊਂਗੀ, ਮੈਂ ਹਜੇ ਕੁਛ ਨਹੀਂ ਬੋਲਣਾ ਚਾਹੁੰਦੀ, ਕਿਉਂਕਿ ਇਹਦੇ ਕੋਲ ਹੁਣ ਕੋਈ ਕਹਾਣੀ ਹੈ ਨਹੀਂ ਗੀ, ਸਾਰੀਆਂ ਗੱਲਾਂ ਮੁੱਕੀਆਂ ਵੀਆਂ। ਹੁਣ ਇਹ ਇੱਕ ਕਾਪੀ ਪੈਨ ਚੱਕੂਗੀ, ਉਹਦੇ 'ਤੇ ਇੱਕ ਸਟੋਰੀ ਬਣਾਊਗੀ, ਫਿਰ ਕਿਸੇ ਦਿਨ ਇਹ ਵਲੋਗ ਬਣਾਊਗੀ, ਉਹਦੇ ਵਿੱਚ ਜਿਹੜੀ ਉਹ ਸਟੋਰੀ ਕਾਪੀ ਅੱਗੇ ਰੱਖ ਕੇ ਉਹ 'ਚ ਪੜ੍ਹੂਗੀ ਅਤੇ ਫਿਰ ਉਹ ਆਪਦੇ ਜਿਹੜੇ ਐਕਸ ਹਸਬੈਂਡ ਨੂੰ ਰਿਪਲਾਈ ਦੇਊਗੀ, ਕਿਉਂਕਿ ਫਿਲਹਾਲ ਉਹਦੇ ਕੋਲ ਕੋਈ ਸਟੋਰੀ ਹੈ ਨਹੀਂ ਗੀ ਜਿਹਦੇ ਵਿੱਚ ਇਹ ਆਪਦਾ ਰਿਪਲਾਈ ਦੇ ਸਕੇ। ਛੋਟੀ ਉਮਰ, ਸੋਲਾਂ ਸਾਲ ਦੀ ਉਮਰ ਦੇ ਵਿੱਚ ਚਾਰ ਵਿਆਹ ਕਰਵਾ ਕੇ ਉਹਨਾਂ ਨੂੰ ਛੱਡਣ ਵਾਲੀ ਮੁਸ਼ਕਪ੍ਰੀਤ, ਵੱਡੇ ਵੱਡੇ ਕਾਂਡ ਕਰਨ ਵਾਲੀ ਭੱਜਪ੍ਰੀਤ, ਕਬਜ਼ਪ੍ਰੀਤ ਨੂੰ ਪੰਜਾਬ ਅਤੇ YouTube ਵਿੱਚ ਕਿਵੇਂ ਬਾਹਰ ਕੱਢਿਆ ਜਾਵੇ, ਇਹ ਹੁਣ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸੋ। ਆਪਾਂ ਫਿਰ ਜਿਹੜਾ ਮੋਦੀ ਸਰਕਾਰ ਨੇ, ਇਹਦੀ ਮੋਦੀ ਨਾਲ ਬਾਹਲੀ ਉੱਠਣੀ ਬੈਠਣੀ ਹੈ, ਕਈ ਵਾਰ ਬਿਜ਼ੀ ਹੋ ਜਾਂਦੀ, ਤਾਂ ਆਪਾਂ ਮੋਦੀ ਸਰਕਾਰ ਨੂੰ ਅਪੀਲ ਕਰਾਂਗੇ ਵੀ ਇਹਨੂੰ ਕਿਵੇਂ ਨਾ ਕਿਵੇਂ ਆਪਦੀ ਕੋਠੀ ਹਵੇਲੀ ਵਿੱਚ ਲਿਆਂਦਾ ਜਾਵੇ ਅਤੇ ਸਾਡੇ ਪੰਜਾਬ ਅਤੇ YouTube ਵਿੱਚ ਇਹਨੂੰ ਰਫਾ ਦਫਾ ਕੀਤਾ ਜਾਵੇ, ਕੱਢਿਆ ਜਾਵੇ।
ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ? ਤੁਹਾਡਾ ਸਾਡੇ ਅੱਜ ਦੇ ਵਲੌਗ 'ਚ ਸਵਾਗਤ ਹੈ ਤੇ ਆਪਾਂ ਤੁਹਾਨੂੰ ਦਿਖਾਣੇ ਆ ਬਾਥਰੂਮ ਕਿੰਨੇ ਕੁ ਤਿਆਰ ਹੋਏ ਆ।
ਅਸੀਂ ਤੈਨੂੰ ਬਾਥਰੂਮਾਂ ਦੇ ਦਰਵਾਜ਼ੇ ਜਿਹੜੇ ਲਵਾਉਣ ਨੂੰ ਕਿਹਾ ਸੀਗਾ, ਉਹ ਤੂੰ ਲਵਾ ਲਏ ਆ, ਉਹਦੀਆਂ ਤੈਨੂੰ ਬਾਹਲੀਆਂ ਬਾਹਲੀਆਂ ਵਧਾਈਆਂ ਅਤੇ ਅਸੀਂ ਤੇਰੇ ਬਾਥਰੂਮ ਦੇਖਣ 'ਚ ਕੋਈ ਇੰਟਰਸਟ ਨਹੀਂ ਰੱਖਦੇ।
ਆ ਦੇਖੋ, ਇੰਨੇ ਤਿਆਰ ਹੋ ਗਏ। ਇੱਥੇ ਇੱਥੇ ਲੱਗ ਜੂਗੀ, ਇੱਥੇ ਸੀਟ ਲੱਗ ਜੂਗੀ, ਨਲਕਾ ਪੱਟ ਦਾਂਗੇ। ਤੇ ਆਹ ਦੇਖ ਲਓ, ਵੈਸੇ ਛੋਟਾ ਤਾਂ ਨਹੀਂ ਹੈਗਾ ਬਾਥਰੂਮ। ਹੂੰ ਉਹ ਫੜੀ ਵੀਡੀਓ ਬਣਾਈ। ਦੇਖੋ ਗਾਇਸ ਵੀਰੇ ਬਾਥਰੂਮ, ਇਹ ਮੇਰੇ ਹੈਗੇ ਆ ਵਾਸ਼ਰੂਮ। ਠੀਕ ਆ ਨਾ, ਛੋਟਾ ਤਾਂ ਨਹੀਂ ਗਾ। ਹੂੰ ਖੁੱਲ੍ਹਾ ਹੀ ਆ।
ਐਂ ਕਰ, ਐਂ ਖੜ੍ਹੀ ਨੂੰ ਤੈਨੂੰ ਨਹੀਂ ਪਤਾ ਲੱਗਣਾ ਵੀ ਬਾਥਰੂਮ ਛੋਟੇ ਆ ਕਿ ਵੱਡੇ ਆ। ਜਿਹੜੀ ਪੋਜੀਸ਼ਨ 'ਚ ਤੂੰ ਬੈਠਦੀ ਹੁੰਦੀ ਨਾ, ਉਹ ਪੋਜੀਸ਼ਨ ਦੇ ਵਿੱਚ ਬਹਿ, ਤੈਨੂੰ ਫੇਰ ਪਤਾ ਲੱਗੂਗਾ ਵੀ ਹਾਂ ਬਾਥਰੂਮ ਵੱਡੇ ਆ ਕਿ ਛੋਟੇ ਆ। ਨਾਲੇ ਅਸੀਂ ਤਾਂ ਤੈਨੂੰ ਬਾਥਰੂਮਾਂ ਦੇ ਇਕੱਲੇ ਦਰਵਾਜ਼ੇ ਲਵਾਉਣ ਨੂੰ ਕਿਹਾ ਸੀਗਾ, ਤੂੰ ਤਾਂ ਬਾਥਰੂਮ ਹੀ ਸਾਰੇ ਢਾਹ ਕੇ ਦੁਬਾਰਾ ਬਣਾਉਣ ਲੱਗ ਗਈ। ਮੈਨੂੰ ਲੱਗਦਾ ਕਿਸੇ ਤੋਂ ਚੰਗੇ ਹੀ ਪੈਸੇ ਪਵਾਏ ਲੱਗਦੇ ਆ ਆਪਦੇ ਅਕਾਊਂਟ 'ਚ, ਤਾਂ ਹੀ ਤਾਂ ਬਾਥਰੂਮ ਸਾਰੇ ਢਾਹ ਕੇ ਦੁਬਾਰਾ ਬਣਾਈ ਜਾਂਦੀ ਆ।
ਸਵੇਰੇ ਗੁੱਡ ਮਾਰਨਿੰਗ, ਆਪਾਂ ਉੱਠ ਗਏ, ਹੁਣ ਆਪਾਂ ਪੀਂਦੇ ਹਾਂ ਚਾਹ ਤੇ
ਸਾਰੀ ਦੁਨੀਆ ਜਦੋਂ ਸੁਬਾਹ ਉੱਠਦੀ ਆ, ਉੱਠ ਕੇ ਸਭ ਤੋਂ ਪਹਿਲਾਂ ਮੂੰਹ ਹੱਥ ਧੋਂਦੀ ਆ, ਫਰੈਸ਼ ਹੁੰਦੀ ਆ, ਚਾਹ ਪੀਂਦੀ ਹੈ ਅਤੇ ਫੇਰ ਆਪਦਾ ਬਾਕੀ ਦਾ ਜਿਹੜਾ ਕੰਮ ਕਰਨਾ ਹੁੰਦਾ ਉਹ ਕਰਦੇ, ਠੀਕ ਆ। ਇਹ ਉੱਠਦੀ ਮਗਰੋਂ ਪਹਿਲਾਂ ਆਪਦਾ ਫੋਨ ਚੱਕ ਕੇ ਵਲੋਗ ਬਣਾਉਣ ਲੱਗ ਜਾਂਦੀ ਹੈ, ਚਾਹ ਪਾਣੀ ਮਗਰੋਂ ਪੀਂਦੀ ਹੈ ਅਤੇ ਇੱਕ ਇਹ ਉੱਠਦੀ ਅੱਠ ਵਜੇ ਮਾਂ ਦੀ ਧੀ। ਐਂ ਤਾਂ ਨਹੀਂ ਮੈਂ ਸੁਬਾਹ ਟਾਈਮ ਨਾਲ ਉੱਠ ਖੜੂੰਗੀ, ਸੱਤ ਵਜੇ ਉੱਠ ਕੇ ਚਾਹ ਬਣਾਈ ਜਾਂਦੀ ਹੈ।
ਸਤਨਾਮ ਵਾਹਿਗੁਰੂ, ਸਵੇਰੇ ਸਵੇਰੇ ਚਾਹ ਪੀਓ।
ਸਾਰੀ ਦੁਨੀਆ ਜਦੋਂ ਉੱਠਦੀ ਆ ਉਦੋਂ ਵਾਹਿਗੁਰੂ ਕਹਿੰਦੀ ਹੈ, ਉਦੋਂ ਰੱਬ ਦਾ ਨਾਮ ਲੈਂਦੀ ਹੈ। ਇਹਨੇ ਹੁਣ ਨਾਮ ਲਿਆ ਬਾਰਾਂ ਵਜੇ ਜਾ ਕੇ। ਆਪਾਂ ਇਹ ਨਹੀਂ ਕਹਿੰਦੇ ਵੀ ਹੁਣ ਨਾਮ ਲਿਆ, ਜੋ ਮਰਜ਼ੀ ਨਾਮ ਲੈ ਲਓ ਵਾਹਿਗੁਰੂ ਦਾ, ਪਰ ਇਹਨੇ ਵਾਹਿਗੁਰੂ ਦਾ ਨਾਮ ਵੀ ਔਖੇ ਹੋ ਕੇ ਲਿਆ। ਵਾਹਿਗੁਰੂ ਮਰ ਕੇ ਨਾਂ ਲਿਆ ਵਾਹਿਗੁਰੂ ਦਾ, ਚੱਜ ਨਾਲ ਵਾਹਿਗੁਰੂ ਬੋਲ ਲੈ ਦੋ ਮਿੰਟ ਬਹਿ ਕੇ, ਸਾਰਾ ਦਿਨ ਵਲੋਗ 'ਚ ਹੀ ਮਰਨਾ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਅੱਜ ਦੇ ਦਿਨ ਦੀ ਰਾਤ ਦੇ ਵਲੌਗ ਦੀ ਕਰਤੀ ਆਪਾਂ ਸ਼ੁਰੂਆਤ ਤੇ ਅੱਜ ਫੇਰ ਆਪਾਂ ਨਹਾ ਧੋ ਕੇ ਹੋ ਗਏ ਰੈਡੀ।
ਕੀ ਫਾਇਦਾ ਨਹਾਤੇ ਦਾ, ਪਤਾ ਤਾਂ ਲੱਗਦਾ ਨਹੀਂ ਵੀ ਤੂੰ ਨਹਾਤਾ ਵੀ ਹੈ ਕਿ ਨਹੀਂ। ਜਿਹੜਾ ਤੇਰੇ ਪਿੱਛੇ ਬੱਕਰੇ ਖੜ੍ਹੇ ਆ ਨਾ ਦੋ, ਉਹ ਅਤੇ ਇੱਕ ਤੂੰ, ਦੋਨੇ ਡਿੱਟੋ ਕਾਪੀ ਆ ਤੁਸੀਂ ਦੋਨੋਂ, ਤਿੰਨੋਂ ਜੜਵਾ ਭਰਾ ਲੱਗਦੇ ਤੁਸੀਂ, ਕੋਈ ਫਰਕ ਨਹੀਂ ਤੁਹਾਡੇ 'ਚ।
ਸਮਾਨ ਲੈਣ ਚੱਲੇ, ਸਮਾਨ ਸਮਾਨ।
ਬੋਲਣ ਦੀ ਲੋੜ ਹੀ ਕੋਈ ਨਹੀਂ ਤੈਨੂੰ, ਦੋ ਦੋ ਵਾਰ ਇੱਕ ਗੱਲ ਦੱਸਣ ਦੀ ਲੋੜ ਹੀ ਕੋਈ ਨਹੀਂ ਗੀ। ਸਾਨੂੰ ਸਾਰਾ ਪਤਾ ਵੀ ਤੂੰ ਕਿਹੜਾ ਸਮਾਨ ਲੈਣ ਚੱਲਿਆ। ਤੂੰ ਚੱਲਿਆ ਗੋਲੀਆਂ ਲੈਣ ਅਤੇ ਜਾਂ ਫਿਰ ਚਿੱਟਾ ਲਾਉਣ ਚੱਲਿਆ ਹੋਏਗਾ, ਇਹੀ ਦੋ ਸਮਾਨ ਹੁੰਦੇ ਆ।
ਮਾਲ
ਆ ਨਵਾਂ ਖੁੱਲਾ, ਚੱਲ ਪਿੱਛੇ ਰੱਖ ਲੈਣੇ ਗੱਡੀ ਆਪਾਂ, ਕੀ ਖੜਨੀ ਅੱਗੇ ਗੱਡੀ।
ਰੈਸਟੋਰੈਂਟ,
ਕੀ ਆ?
ਇਹ ਰੈਸਟੋਰੈਂਟ ਆ ਜਾਂ ਰਿਜ਼ੋਰਟ ਆ ਜਾਂ ਕੀ ਆ ਜਾਂ ਮੋਲ ਆ?
ਪਤਾ ਲੱਗ ਜੂ, ਅੱਜ ਪਹਿਲੀ ਵਾਰ ਆਏ ਆਪਾਂ।
ਗਾਇਸ, ਮੈਨੂੰ ਤਾਂ ਲੱਗਦਾ ਮੋਲ ਹੀ ਆ, ਇਹਦੇ ਵਿੱਚ ਕੱਪੜੇ ਵੀ ਸਭ ਕੁਝ ਮਤਲਬ ਕਿ ਮਿਲਦਾ ਵਾ। ਤੇ
ਉਦੋਂ ਤਾਂ ਵਿਆਹ ਕਰਵਾਉਣ ਦੀ ਅੱਗ ਲੱਗੀ ਸੀਗੀ ਤੈਨੂੰ ਵੀ ਛੇਤੀ ਛੇਤੀ ਵਿਆਹ ਕਰਵਾ ਲਾਂ ਮੈਂ, ਅਤੇ ਉਦੋਂ ਚਾਰ ਜਮਾਤਾਂ ਵੱਧ ਪੜ੍ਹ ਲੈਂਦੀ, ਪਤਾ ਲੱਗ ਜਾਂਦਾ ਤੈਨੂੰ ਵੀ ਰੈਸਟੋਰੈਂਟ ਕਿਹੜਾ ਹੁੰਦਾ ਅਤੇ ਮੋਲ ਕਿਹੜਾ ਹੁੰਦਾ। ਨਾਲੇ ਬੋਲਦੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਾਲ ਕੀ ਬੋਲੀ ਜਾਂਦੀ ਹੈ। ਮਾਲ ਮਾਲ ਕੀ ਹੁੰਦਾ? ਉਹ ਨਹੀਂ ਹੁੰਦਾ ਗਾ, ਮੋਲ ਹੁੰਦਾ। ਚੱਜ ਨਾਲ ਬੋਲਣਾ ਸਿੱਖ ਲੈ।
ਤੇ ਦੀਦੀ ਨੇ ਵੀ ਸਮਾਨ ਲੈਣਾ ਥੋੜਾ ਜਿਹਾ। ਸਮਾਨ ਦਾ ਮਤਲਬ ਉਹ ਨਹੀਂ ਹੁੰਦਾ ਵੀ ਸਮਾਨ।
ਜਿਹੜਾ ਤੁਸੀਂ ਸਮਝਦੇ ਆ ਕਾਲਾ ਮਾਲ ਨਹੀਂ।
ਹਾਂ,
ਅਸੀਂ ਉਹੀ ਸਮਝਦੇ ਹਾਂ ਜਿਹੜਾ ਤੁਸੀਂ ਸਾਨੂੰ ਸਮਝਾਉਂਦੇ ਆ। ਸਾਨੂੰ ਪਤਾ ਵੀ ਤੁਹਾਡਾ ਗੋਲੀਆਂ ਗੱਪਿਆਂ ਤੋਂ ਬਿਨਾਂ ਕੰਮ ਨਹੀਂ ਚੱਲਦਾ ਗਾ, ਨਾ ਉਹਦੇ ਬਿਨਾਂ ਤੁਹਾਡਾ ਵਲੋਗ ਬਣੇ, ਅਤੇ ਉਹੀ ਸਮਾਨ ਲੈਣ ਚੱਲੇ ਆ ਤੁਸੀਂ।
प्यारी समझ गई।
ਉਹ ਵੀ ਨਵਾਂ ਖੁੱਲਿਆ, ਮੈਂ ਚੈੱਕ ਕਰ ਹੀ ਲਈਏ,
ਅਸੀਂ ਨਾ ਕਿਹਾ ਸੀ ਅਸੀਂ ਜਿੱਦਣ ਦਾ ਖੁੱਲਾ ਸੀ ਸਮਾਨ ਲੈ ਕੇ ਜਾਵਾਂਗੇ, ਪਰ ਲੇਟ ਹੋ ਗਏ ਅਸੀਂ।
ਪਰ ਲੇਟ।
ਹੋ ਗਏ ਕਦੇ।
ਤੁਸੀਂ ਸਾਰੇ ਮੈਨੂੰ ਕਮੈਂਟ ਵਿੱਚ ਦੱਸਿਓ ਵੀ ਤੁਹਾਨੂੰ ਵੀ ਲੱਗਦਾ ਕਿ ਮੈਨੂੰ ਹੀ ਇਕੱਲੀ ਨੂੰ ਲੱਗਦਾ ਵੀ ਬੁਗੜੀ ਹੈ ਜਿਹੜੀ, ਉਹ ਵੀ ਬੁਗੜੇ ਦੇ ਵਾਂਗੂ ਗੋਲੀਆਂ ਖਾਂਦੀ ਹੋਊਗੀ। ਇਹਦੇ ਬੋਲਣ ਦੇ ਸਟਾਈਲ ਤੋਂ, ਇਹਦੀ ਆਵਾਜ਼ ਤੋਂ ਲੱਗਦਾ ਮੈਨੂੰ ਵੀ ਜਿਵੇਂ ਗੋਲੀਆਂ ਜ਼ਰੂਰ ਖਾਂਦੀ ਹੋਊਗੀ ਇਹ।
ਗੱਡੀ ਕਿੱਥੇ ਆਪਣੀ? ਉਹ ਸੋਹਣੀ ਲੱਗਦੀ ਆ, ਤਾਂ ਧੋਤੀ ਕੱਲ ਮੈਂ ਰੀਝ ਨਾਲ।
ਜਿੰਨੀ ਰੀਝ ਨਾਲ ਤੂੰ ਗੱਡੀ ਧੋਤੀ ਹੈ, ਓਨੀ ਰੀਝ ਨਾਲ ਆਪਦੇ ਆਪ ਨੂੰ ਧੋ ਲਿਆ ਕਰ, ਤੂੰ ਵੀ ਸੋਹਣਾ ਲੱਗੇਗਾ।
ਨਹੀਂ, ਇਹਨਾਂ ਦਾ ਮੈਨੂੰ ਕਹਿਣਾ ਨਾ, ਇਹਨਾਂ ਨੇ ਗਾਇਸ ਜਿਹੜੇ ਤਾਂ ਜੰਡਿਆਲੇ ਦੇ ਨਾ, ਉਹ ਬਿਲਕੁਲ ਮੈਂ ਤਾਂ ਕਹਿੰਦੀ ਹਾਂ, ਆਓ ਜ਼ਰੂਰ ਇੱਥੇ।
ਨਹੀਂ ਨਹੀਂ, ਵਧੀਆ ਸਮਾਨ।
ਟਰਾਈ ਕਰੋ, ਸਮਾਨ ਬਹੁਤ ਵਧੀਆ ਵਾ ਤੇ ਇੱਥੇ ਜਾਣਾ ਮੈਨੂੰ ਬਹੁਤ ਜਣਿਆਂ ਨੇ ਪਿਆਰ ਦਿੱਤਾ ਇੱਥੇ।
ਸੌਦਾ ਖਰੀਦਣ ਲੱਗੇ ਆ ਅਸੀਂ, ਇਹ ਤਾਂ ਇੱਕ ਬਹਾਨਾ ਹੀ ਸੀਗਾ ਬਸ, ਗਏ ਤਾਂ ਉੱਥੇ ਪ੍ਰਮੋਸ਼ਨ ਕਰਨ ਸੀਗੇ।
बात तो सही है।
ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤਾਂ ਜੌਬ ਕਰ ਰਹੇ ਹੋ, ਵੈਸੇ ਵਧੀਆ ਵਾ, ਗੁੱਡ।
ਜੌਬ ਹੁੰਦਾ, ਜੌਬ ਨਹੀਂ ਹੁੰਦਾ। ਪੜ੍ਹੇ ਲਿਖੇ ਅਨਪੜ੍ਹੋ, ਜੇ ਨਹੀਂ ਬੋਲਣਾ ਆਉਂਦਾ ਨਾ ਬੋਲਿਆ ਕਰੋ, ਨਾ ਆਪਦੀ ਬੇਇੱਜ਼ਤੀ ਕਰਵਾਇਆ ਕਰੋ।
ਚਲੋ ਵਧੀਆ ਯਾਰ, ਮੇਰਾ ਤਾਂ ਆਪ ਕਰਦਾ ਤਾਂ ਕੰਮ ਤੇ ਲੱਗ ਜਾ ਇੱਥੇ।
ਮੇਰਾ ਤਾਂ ਆਪ ਦਿਲ ਕਰ ਰਿਹਾ ਸੀ।
ਕਰ ਲੋ, ਕਰ ਲੋ ਕੋਈ ਕੰਮ ਧੰਦਾ, ਲੱਗ ਜਾਓ ਉੱਥੇ ਕੰਮ ਤੇ, ਡੀ ਮਾਰਟ 'ਚ ਹੀ ਲੱਗ ਜਾਓ। ਕੀ ਉਹਨੂੰ ਤੁਸੀਂ ਰੈਸਟੋਰੈਂਟ ਬਣਾਈ ਫਿਰਦੇ, ਕੀ ਮੋਲ ਬਣਾਈ ਫਿਰਦੇ, ਜੋ ਵੀ ਹੈ ਤੁਹਾਡੇ ਭਾਅ ਦੀ, ਉੱਥੇ ਹੀ ਲੱਗ ਜਾਓ ਤੁਸੀਂ ਜਾ ਕੇ। ਘੱਟੋ ਘੱਟ ਦਸਾਂ ਨੌਂ ਦੀ ਕਮਾਈ ਕਰਕੇ ਤਾਂ ਖਾਓਗੇ, ਮਿਹਨਤ ਤਾਂ ਕਰੋਗੇ ਨਾ। ਐਂ ਸਾਰਾ ਦਿਨ ਵੀਡੀਓ ਬਣਾ ਕੇ ਕੁੱਤੇ ਵਾਂਗੂ ਭੌਂਕਦੇ ਤਾਂ ਨਾ ਫਿਰੋਂਗੇ। ਜਿਹੜੇ ਗਲਤ ਕੰਟੈਂਟ ਬਣਾਉਂਦੇ ਆ, ਉਹ ਤਾਂ ਤੁਸੀਂ ਲੋਕਾਂ ਨੂੰ ਨਾ ਸ਼ੇਅਰ ਕਰੋਗੇ। ਜਿਹੜਾ ਨਸ਼ਾ ਕਰਕੇ ਤੁਸੀਂ ਵੀਡੀਓ ਬਣਾਉਂਦੇ ਆ, ਨਸ਼ਾ ਤਾਂ ਨਾ ਪ੍ਰਮੋਟ ਕਰੋਗੇ ਤੁਸੀਂ। ਕਿਸੇ ਸਿਆਣੇ ਕੋਲੋਂ ਚੰਗੀ ਮੱਤ ਲੈ ਲਓ ਜਾ ਕੇ। ਜੇ ਤੁਸੀਂ ਮਿਹਨਤ ਕਰਨ ਲੱਗ ਗਏ ਨਾ, ਅੱਧਾ ਭਾਰ ਘੱਟ ਜੂਗਾ, ਸੌ 'ਚੋਂ ਪੰਜ ਪਰਸੈਂਟ ਭਾਰ ਘੱਟ ਜੂਗਾ ਗਲਤ ਕੰਟੈਂਟ ਦਾ YouTube 'ਤੇ। ਜਾਓ ਕਰ ਲਓ ਕੋਈ ਕੰਮ ਧੰਦਾ ਚੱਜ ਦਾ ਜਾ ਕੇ, ਹਿਲਾ ਲਓ ਆਪਦੇ ਹੱਡ ਪੈਰ, ਜਾਮ ਹੋਇਆ ਨੇ ਜਮਾਂ ਇਹ। ਆਹ ਦੇਖ ਲਓ, ਅੱਧੀ ਉਮਰ ਟੱਪੀ ਪਈ ਹੈ, ਹੈਂ ਕਿਵੇਂ ਲੱਕ ਹਿਲਾਉਂਦੀ ਫਿਰਦੀ ਹੈ ਤੇ ਲੱਕ ਹੈਗਾ ਵੀ ਭਲਾ ਪੁੱਛਣ ਵਾਲਾ ਵੀ ਲੱਛਣ ਕੀ ਕਰੀ ਜਾਂਦੀ ਹੈ। ਸ਼ਰਮ ਹਯਾ ਜਮਾਂ ਹੀ ਲੱਥੀ ਪਈ ਹੈ ਲੋਕਾਂ ਦੀ ਵੀ ਇੱਕ ਵਿਊ ਲੈਣ ਵਾਸਤੇ ਕੀ ਕੁਛ ਕਰਦੇ ਫਿਰਦੇ ਆ। ਕੋਈ ਸ਼ਰਮ ਹਯਾ ਹੈ ਨਹੀਂ ਤੁਹਾਨੂੰ ਜਮਾਂ ਵੀ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਕਮੈਂਟ ਬਾਕਸ ਵਿੱਚ ਸੋਹਣੇ ਸੋਹਣੇ ਕਮੈਂਟ ਕੀਤੇ ਸੀ ਤੇ ਆਪਣੇ ਨਾਮ ਲਿਖੇ ਸੀ, ਉਹਨਾਂ ਦਾ ਨਾਮ ਆ ਮਾਰਸ਼ਲ ਸਿੰਘ, ਰਾਣੋ ਬੱਦਨ, ਮਨਪ੍ਰੀਤ ਗਿੱਲ, ਗੁਰਵਿੰਦਰ ਸਿੰਘ, ਅਮਰੀਕ ਸਿੰਘ, Cherry Chamkaur, Robin Singh. Thank you so much ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ ਤੇ ਇੱਦਾਂ ਹੀ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਹਾਂਜੀ, ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਉਦੋਂ ਤੱਕ ਦੇ ਲਈ ਬਾਏ।